ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕੁਛ ਕੁ ਜੋ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਉਹਨਾਂ ਦਾ ਜਿਹੜਾ ਆਉਣ ਵਾਲਾ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹਦੇ ਵਿੱਚ ਕਿਹੜੇ-ਕਿਹੜੇ ਲੋਕਾਂ ਨੂੰ ਅਪਾਇੰਟ ਕੀਤਾ ਹੈਗਾ ਤੇ ਉਹ ਆਪਾਂ ਤੁਹਾਡੇ ਨਾਲ ਜੇ ਸਾਂਝਾ ਕਰਦੇ ਜਾਈਏ। ਉਸ ਤੋਂ ਬਾਅਦ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜਾ ਉਹਨਾਂ ਦਾ ਹਾਰਡ ਲਾਈਨ ਸਟੈਂਡ ਹੈਗਾ, ਬਹੁਤ ਮਾਸ ਡਿਪੋਰਟੇਸ਼ਨ ਦਾ, ਬਾਰਡਰ ਸੀਲ ਦਾ, ਜਿਹੜੇ ਸੈਂਕਚੁਰੀ ਸਿਟੀ ਜਾਂ ਸਟੇਟਸ ਆ ਉਹਨਾਂ ਨੂੰ ਲੈ ਕੇ, ਉਹ ਅੱਜ ਇੱਕ ਸੀ ਐਨ ਐਨ ਨੇ ਕਾਫੀ ਵੱਡੀ ਰਿਪੋਰਟ ਛਾਪੀ ਆ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕ੍ਰਿਸਟੀ ਨੋਇਮ ਨੂੰ ਹੋਮਲੈਂਡ ਸਿਕਿਉਰਿਟੀ ਦਾ ਜਿਹੜਾ ਸੈਕਟਰੀ ਆ ਉਹ ਚੁਣਿਆ ਹੈਗਾ ਆ। ਨੋਇਮ ਜੋ ਆ ਇਹ ਦੋ ਇਮੀਗ੍ਰੇਸ਼ਨ ਹਾਰਡ ਲਾਈਨਰ ਜਿਹੜੇ ਆਲਰੇਡੀ ਉਹਨਾਂ ਨੇ ਚੁਣੇ ਹੈਗੇ, ਸਟੀਫਨ ਮਿਲਰ ਤੇ ਟੌਮ ਹੋਰਮਨ, ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਉੱਤੇ ਇਹ ਸੈਕਟਰੀ ਹੋਣਗੇ।
ਹੋਮਨ।
ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਇਹਦੀ ਸੈਕਟਰੀ ਦੀ ਪੋਜੀਸ਼ਨ ਜਿਹੜੀ ਕਾਫੀ ਤਗੜੀ ਹੈਗੀ ਆ। ਕਹਿੰਦੇ ਭਈ ਸੱਠ ਬਿਲੀਅਨ ਡਾਲਰ ਦਾ ਬਜਟ ਆ, hundreds of thousands of employees ਹੈਗੇ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਕੋਲ। ਨੋਇਮ ਪਹਿਲਾਂ ਸਾਊਥ ਨੂੰ ਰਿਪਰੈਜ਼ੈਂਟ ਕਰਦੇ ਸੀ ਤੇ ਹੁਣ ਯੂਐਸ ਕਸਟਮ ਜਾਂ ਜਾਂ ਹੁਣ ਗਵਰਨਰ ਤੇ ਯੂਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਤੇ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਤੋਂ ਲੈ ਕੇ ਫੀਮਾ ਜਿਹੜੀ ਆ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਤੇ ਯੂਐਸ ਸੀਕ੍ਰੇਟ ਸਰਵਿਸ, ਚਾਰ ਡਿਪਾਰਟਮੈਂਟਸ ਆ ਉਹ ਇਹਨਾਂ ਦੇ ਅੰਡਰ ਹੋਣਗੀਆਂ।
ਗਵਰਨਰ ਆ ਉਹਨਾਂ ਦੇ ਗਵਰਨਰ ਨੇ ਉਹ।
ਨੋਇਮ ਦਾ ਜਿਹੜਾ ਸਟੈਂਡ ਹੈਗਾ ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਸਖਤ ਹੈਗਾ। ਹਾਲਾਂਕਿ ਉਹ ਜਿਸ ਸਟੇਟ ਤੋਂ ਆਉਂਦੇ, ਸਾਊਥ ਡਕੋਟਾ ਤੋਂ, ਉੱਥੇ ਬਹੁਤ ਸਾਰੇ ਇੰਡੀਜੀਨੀਅਸ ਟ੍ਰਾਈਬਸ ਰਹਿੰਦੇ ਆ, ਉਹਨਾਂ ਨੂੰ ਲੈ ਕੇ ਵੀ ਉਹਨਾਂ ਦੇ ਜਿਹੜੇ ਆ ਉਹ ਕਾਫੀ ਜਿਹੜੇ ਬਿਆਨ ਆ ਸਖਤ ਆਉਂਦੇ ਰਹਿੰਦੇ ਆ ਵੀ ਜਿਹੜੇ ਇੰਡੀਜੀਨੀਅਸ ਟ੍ਰਾਈਬ ਆ ਉਹ ਸਿਰਫ ਫੋਕਸ ਕਰਦੇ ਆ ਮਨੀ ਲੈਣ ਦੇ ਲਈ ਡਰੱਗ ਕਾਰਟਲਸ ਤੋਂ ਤੇ ਉਹਨਾਂ ਦੇ ਬੱਚਿਆਂ ਦੇ ਲਈ, ਉਹਨਾਂ ਨੂੰ ਫੋਕਸ ਜਿਹੜਾ ਆ ਉਹ ਉਹਨਾਂ ਦੀ ਪੜ੍ਹਾਈ ਵੱਲ ਜਾਂ ਹੋਰ ਇਸ਼ੂਜ਼ ਵੱਲ ਨਹੀਂ ਜਾਂਦਾ। ਬਹੁਤ ਲੰਮੇ ਸਮੇਂ ਤੋਂ ਨੋਇਮ ਲਾਇਲਿਸਟ ਹੈਗੇ ਆ ਟਰੰਪ ਉਹਨਾਂ ਦੀ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਉਹਨਾਂ ਨੇ ਆਫਿਸ ਲਿਆ ਸੀ ਗਵਰਨਰ ਦਾ, ਉਸ ਟਾਈਮ ਤੋਂ ਹੀ ਉਹਨਾਂ ਦਾ ਜਿਹੜਾ ਸਟੈਂਡ ਆ ਉਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਹੱਕ ਦੇ ਵਿੱਚ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਜਦੋਂ ਰਨ ਹੋਈ ਆ, ਟਰੰਪ ਉਹਨਾਂ ਨੇ ਆਪਣੀ ਇਲੈਕਸ਼ਨ ਸ਼ੁਰੂ ਕੀਤੀ ਆ, ਉਹ ਵੀ ਪਹਿਲਿਆਂ ਦੇ ਵਿੱਚ ਉਹ ਸੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਤੇ ਬਹੁਤ ਸਟੌਂਚ ਐਲਾਈ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ। ਤੇ ਅਟਲਾਂਟਿਕ ਨੇ ਰਿਪੋਰਟ ਕੀਤਾ ਆ ਵੀ ਆਲਰੇਡੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ ਉਹਨਾਂ ਨੇ ਬਰੀਫਿੰਗ ਸ਼ੁਰੂ ਕਰ ਦਿੱਤੀ ਹੈਗੀ ਆ, ਕਿਸ ਹਿਸਾਬ ਦੇ ਨਾਲ ਜਿਹੜਾ ਇਮੀਗ੍ਰੇਸ਼ਨ ਆ ਉਸ ਦੇ ਉੱਤੇ ਕੰਟਰੋਲ ਕਰਨਗੇ।
ਜੀ ਬਿਲਕੁਲ। ਸੋ ਫਾਰ ਜੇ ਟਰੰਪ ਹੁਣਾਂ ਦੀਆਂ ਪਿਕਸ ਦੇ ਉੱਤੇ ਹਰਜੋਤ ਸਿੰਘ ਜੀ ਨਜ਼ਰ ਮਾਰੀਏ ਤਾਂ ਉਹਨਾਂ ਨੇ ਕਿੰਨਾ ਕਿੰਨਾ ਨੂੰ ਜਿਹੜਾ ਉਹ ਚੁਣਿਆ ਆ। ਇੱਕ ਇਹਦੇ ਵਿੱਚ ਨਾਲ ਹੀ ਜਿਹੜਾ ਹਰਜੋਤ ਸਿੰਘ ਜੀ ਕਹਿ ਦਈਏ, ਜਿਹੜੇ ਕਈ ਦੀ ਨਾ ਜਦੋਂ ਵਿਰੋਧੀ ਧਿਰ ਦੇ ਵਿੱਚ ਕੋਈ ਹੁੰਦਾ ਤੇ ਜਾਂ ਜਿੱਦਾਂ ਹੁਣ ਕਮਲਾ ਹੈਰਿਸ ਸੀ, ਉਹਦੇ ਉਲਟ ਵੀ ਕਈ ਜਣੇ ਇਦਾਂ ਕਹੀ ਜਾਂਦੇ ਵੀ ਜਨਾਨੀ ਕਰਕੇ ਇਦਾਂ ਨਹੀਂ ਆ। ਜੇ ਤੁਸੀਂ ਹੁਣ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇਖੋ, ਉਹਨਾਂ ਨੇ ਬਹੁਤ ਸਾਰੀਆਂ ਜਨਾਨੀਆਂ ਨੂੰ ਜਿਹੜੀ ਉਹ ਜਗ੍ਹਾ ਦਿੱਤੀ ਹੈ।
ਜੀ ਜੀ ਟੌਪ ਦੀਆਂ ਪੋਜੀਸ਼ਨ ਤੇ ਆ।
ਸੋ ਇਹ ਹਾਂ, ਟੌਪ ਦੀਆਂ ਪੋਜੀਸ਼ਨ ਦੇ ਵਿੱਚ ਚੀਫ ਆਫ ਸਟਾਫ ਉਹਨੇ ਆਪਣਾ ਮੇਨ ਹਾਂਜੀ ਹਿਸਟਰੀ ਦੇ ਵਿੱਚ ਹੋਈ ਆ।
ਮੇਨ ਜਿਹੜੀ ਪਹਿਲੀ ਵਾਰੀ ਬੀਬੀ ਅਮਰੀਕਾ ਦੇ ਹਿਸਟਰੀ 'ਚ ਹੋਈ ਹੈ।
ਸੋ ਇਹ ਸਾਰੀਆਂ ਚੀਜ਼ਾਂ ਨੂੰ ਨਾ ਮਨ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਕਈ ਵਾਰੀ ਇਹ ਕਹਿ ਦਿੰਦੇ ਵੀ ਉਹ ਚੀਜ਼ਾਂ ਜਿਹੜੀਆਂ ਨਹੀਂ ਹੋ ਸਕਦੀਆਂ, ਉਹ ਚੰਗੀ ਕੈਂਡੀਡੇਟ ਨਹੀਂ ਸੀ, ਉਹ ਹਾਰ ਗਈ। ਹਿਲਰੀ ਕਲਿੰਟਨ ਵੇਲੇ ਵੀ ਇਦਾਂ ਹੋਇਆ। ਹੁਣ ਕ੍ਰਿਸਟਮ ਕ੍ਰਿਸਟੀ ਨਿਓਮ ਆ, ਇਹ ਵੀ ਇੱਕ ਔਰਤ ਆ ਤੇ ਇਸ ਨੂੰ ਦੇਖੋ ਟੌਪ ਦੀ ਪੋਜੀਸ਼ਨ ਜਿਹੜੀ ਉਹ ਮਿਲਣ ਜਾ ਰਹੀ ਹੈਗੀ ਆ। ਸੋ ਇਹ
ਉਸ ਤੋਂ ਬਿਨਾਂ ਜਿਹੜਾ ਸੈ- ਅਹ ਉਹਨਾਂ ਨੇ ਅਹ, ਜੋ ਯੂਐਨ ਸੈਕਟਰੀ ਲਈ ਜੀ
ਯੂਐਨ ਦੀ ਐਮਬੈਸਡਰ ਆ, ਯੂਐਨ ਨੂੰ ਜਿਹੜੀ ਐਮਬੈਸਡਰ ਘੱਲਣੀ ਆ, ਉਹ ਵੀ ਉਹਨਾਂ ਨੇ ਇੱਕ ਔਰਤ ਨੂੰ ਜਿਹੜਾ ਉਹ ਚੁਣਿਆ ਹੈਗਾ ਆ। ਸੋ ਓਵਰਆਲ ਪਿਕਸ ਦੇ ਉੱਤੇ ਜਿਹੜਾ ਹਰਜੋਤ ਸਿੰਘ ਜੀ ਨਜ਼ਰ ਮਾਰੀਏ, ਟੌਮ ਹੋਮਨ ਦਾ ਤੁਸੀਂ ਨਾਂ ਲਿਆ, ਸਟੀਵਨ ਮਿਲਰ ਦਾ ਨਾਮ ਜਿਹੜਾ ਉਹ ਲਿਆ, ਨਾਲ ਦੇ ਨਾਲ ਜਿਹੜੀ ਆਵਾਜ਼ ਜਿਹੜੀ ਆ ਰਹੀ ਹੈ, ਸੁਣਨ ਚ ਆ ਰਹੀ ਹੈ, ਜਿਹੜੇ ਫਲੋਰੀਡਾ ਦੇ ਮਾਰਕੋ ਰੂਬੀਓ ਆ, ਉਹਨਾਂ ਨੂੰ ਸੈਕਟਰੀ ਆਫ ਸਟੇਟ ਦੇ ਵਜੋਂ ਜਿਹੜਾ ਉਹ ਪਿਕ ਕੀਤਾ ਜਾ ਰਿਹਾ ਹੈਗਾ ਆ। ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਫੈਡਰਲ ਲੈਵਲ ਦੇ ਉੱਤੇ ਉਹ ਬੰਦ ਕਰਨ ਦੇ ਬਾਰੇ ਚਰਚਾ ਜਿਹੜੀ ਉਹਨਾਂ ਨੇ ਕਰ ਰਹੇ ਆ। ਉਹ ਕਹਿੰਦੇ ਵੀ ਸਟੇਟਸ ਨੂੰ ਅਸੀਂ ਜਿਹੜੇ ਇਹ ਸਾਰੇ ਅਧਿਕਾਰ ਆ ਉੱਥੇ ਤੱਕ ਪਹੁੰਚਾ ਦੇਣੇ ਹੈਗੇ ਆ। ਸੋ Elon Musk, Robert Kennedy junior, ਇਹਨਾਂ ਦੇ ਵੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਿਹੜੇ ਉਹ ਰੋਲ ਹੋਣ ਜਾ ਰਹੇ ਹੈਗੇ ਆ। ਕੱਲ ਫਲੋਰੀਡਾ ਦੇ ਜਿਹੜੇ ਮਾਈਕ ਵਾਲਟਸ ਆ, ਉਹਨਾਂ ਨੂੰ ਜਿਹੜੇ ਨੈਸ਼ਨਲ ਸਿਕਿਉਰਿਟੀ ਦੇ ਐਡਵਾਈਜ਼ਰ ਦੇ ਤੌਰ ਦੇ ਉੱਤੇ ਜਿਹੜਾ ਉਹ ਰੱਖਿਆ। ਨਿਊਯਾਰਕ ਦੇ ਜਿਹੜੇ ਕਾਂਗਰਸਮੈਨ ਲੀ ਜ਼ੈਲਡਨ ਆ, ਉਹਨਾਂ ਨੂੰ ਉਹਨਾਂ ਨੇ E P A, Environmental Protection Agency, ਉਸ ਦੇ ਲਈ ਜਿਹੜਾ ਆ ਉਹ ਚੁਣਿਆ ਹੈਗਾ ਆ। ਸੋ Deputy Chief of Staff for Policy Stephen Miller, ambassador to U ਜਿਹੜੇ ਯੂਐਨ ਨੇ ਐਲਸੀ ਸਟੈਫਨਿਕ, border czar Tom Homan, E P A lead Lee Zeldin, national security adviser Mike Waltz, Marco Rubio ਜਿਹੜੇ Secretary of State, Kristi Noem Homeland Security of Secretary ਜਿਹੜੇ ਆ ਉਹ ਉਹਨਾਂ ਨੇ ਰੱਖੀਆਂ ਆ। ਕੈਬਨਿਟ ਦੇ ਵਿੱਚ ਇਸ ਤੋਂ ਇਲਾਵਾ Secretary of State, Defense, Attorney General, Secretary of Interior, Agriculture, Commerce, Labor, Health and Human Services, Transportation, Energy, Education, Veteran Affair, Homeland Security, H U D ਤੇ ਟ੍ਰੈਜਰੀ, ਇਹ ਜਿਹੜੇ ਅਜੇ ਅਹੁਦੇ ਖਾਲੀ ਪਏ ਆ। ਅਟਰਨੀ ਜਨਰਲ ਦੇ ਲਈ ਕਈ ਜਿਹੜੇ ਨਾਮ ਆ ਉਹ ਸਾਹਮਣੇ ਆ ਰਹੇ ਆ, ਜਿਨ੍ਹਾਂ ਦੇ ਵਿੱਚੋਂ ਜਿਹੜੇ ਟਰੰਪ ਲੋਇਲਿਸਟ ਦੇ ਨਾਲ ਨਾਲ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਕਲੈਰਿਸ ਥਾਮਸ ਨੇ, ਉਹਨਾਂ ਦਾ ਇੱਕ ਬਹੁਤ ਖਾਸ ਮਿੱਤਰ, ਉਸ ਦਾ ਵੀ ਨਾਮ ਜਿਹੜਾ ਉਹ ਆ ਰਿਹਾ ਆ। ਜੇਡੀ ਵੈਂਸ ਉਹਨਾਂ ਨੇ ਇਸ਼ਾਰਾ ਕੀਤਾ ਸੀਗਾ ਵੀ ਇਸ ਵਾਰ ਜਿਹੜੇ ਅਟਰਨੀ ਜਨਰਲ ਦਾ ਅਹੁਦਾ ਆ ਉਹ ਬਹੁਤ ਹੀ ਅਹਿਮ ਰਹਿਣ ਵਾਲਾ ਆ। ਡਿਪਾਰਟਮੈਂਟ ਆਫ ਜਸਟਿਸ ਦੇ ਵਿੱਚ ਕਹਿੰਦੇ ਅਸੀਂ ਬਹੁਤ ਵੱਡੀਆਂ ਜਿਹੜੀਆਂ ਤਬਦੀਲੀਆਂ ਆ ਉਹ ਕਰਨ ਜਾ ਰਹੇ ਹੈਗੇ ਆ। ਸੋ ਕੱਲ ਜਿਹੜਾ ਟੌਮ ਹੋਮਨ ਨੇ ਇੰਟਰਵਿਊ ਦੇ ਵਿੱਚ ਦੱਸਿਆ ਸੀਗਾ ਵੀ ਭਾਈ ਬੈਗ ਆਪਣੇ ਪੈਕ ਕਰਕੇ ਰੱਖੋ, ਕਈ ਸਾਨੂੰ ਵੀ ਕਹਿਣ ਲੱਗੇ ਵੀ ਤੁਸੀਂ ਵੀ ਕਰ ਲਓ। ਚਲੋ ਕੋਈ ਨਹੀਂ ਜੀ, ਸਿੰਘਾਂ ਦੇ ਬੈਗ ਪੈਕ ਹੀ ਰਹਿੰਦੇ ਆ, ਐਡੀ ਕੋਈ ਖਾਸ ਜਿਹੜੀ ਇਸ ਦੇ ਵਿੱਚ ਗੱਲ ਨਹੀਂ ਹੈਗੀ। ਤੇ ਬਾਕੀ ਜਿਹਨੂੰ ਡਰ ਹੁੰਦਾ ਆ, ਜਿਹੜੇ ਇਹ ਕਹਿੰਦੇ ਆ ਵੀ ਸਾਨੂੰ ਡਰਾਓ ਨਾ ਜਾਂ ਇਦਾਂ ਨਾ ਕਹੋ, ਇਹ ਰਿਐਲਿਟੀ ਆ, ਇਹਦੇ ਲਈ ਰੈਡੀ ਹੋ ਜਾਓ ਅਗਲੇ ਚਾਰ ਸਾਲਾਂ ਦੇ ਲਈ। ਮੇਰੇ ਕਹਿਣ ਦੇ ਨਾਲ, ਹਰਜੋਤ ਭਾਜੀ ਦੇ ਕਹਿਣ ਦੇ ਨਾਲ ਜਾਂ ਕਿਸੇ ਦੇ ਹੋਰ ਕਹਿਣ ਦੇ ਨਾਲ ਕੋਈ ਫਰਕ ਨਹੀਂ ਪੈਣਾ। ਜੋ ਉਸ ਪ੍ਰਸ਼ਾਸਨ ਨੇ ਤਿਆਰੀਆਂ ਵਿੱਢੀਆਂ ਪਈਆਂ ਆ, ਉਹਦੇ ਲਈ ਤੁਹਾਨੂੰ ਜਿਹੜਾ ਉਹ ਰੈਡੀ ਹੋਣ ਦੇ ਲਈ ਜਿਹੜਾ ਉਹ ਅ, ਤੁਸੀਂ ਆਪਣੇ ਆਪ ਨੂੰ ਤਿਆਰ ਜਿਹੜਾ ਉਹ ਕਰ ਲਓ। ਵਰਕ ਸਾਈਟ ਦੇ ਉੱਤੇ ਛਾਪੇਮਾਰੀ ਦੀ ਜਿਹੜੀ ਉਹ ਗੱਲ ਆ, ਇੱਕ ਵਾਰੀ ਹਰਜੋਤ ਸਿੰਘ ਜੀ ਅ, ਗੱਲ ਯਾਦ ਆ ਗਈ ਆ, ਬੇ ਏਰੀਆ ਦੇ ਇੱਕ ਰੈਸਟੋਰੈਂਟ ਦੇ ਵਿੱਚ ਕਿਚਨ ਦੇ ਵਿੱਚ ਬਹੁਤ ਸਾਰੇ ਜਿਹੜੇ ਇਮੀਗ੍ਰੈਂਟ ਕੰਮ ਕਰ ਰਹੇ ਸੀ, ਜਿਨ੍ਹਾਂ 'ਚ ਕਈਆਂ ਕੋਲ ਕਾਗਜ਼ ਹੋਣਗੇ, ਕਈਆਂ ਕੋਲ ਨਹੀਂ ਵੀ ਜਿਹੜੇ ਹੋਣਗੇ ਸੀ। ਕੁਦਰਤੀ ਉੱਥੇ ਇੱਕ ਪੁਲਿਸ ਵਾਲਾ ਅ, ਕਹਿ ਲਓ ਵੀ ਰੋਟੀ ਪਾਣੀ ਖਾਣ ਦੇ ਲਈ ਆ ਗਿਆ ਤੇ ਜਦੋਂ ਰਜਿਸਟਰ ਦੇ ਉੱਤੇ ਆਇਆ, ਕਿਸੇ ਨੇ ਰੌਲਾ ਪਾਤਾ, ਉਹ ਛਾਪਾ ਪੈ ਗਿਆ। ਸਾਰੇ ਜਿਹੜੇ ਕਿਚਨ ਦੇ ਵਿੱਚੋਂ ਛੱਡ ਕੇ ਜਿਹੜੇ ਉਹ ਭੱਜ ਗਏ ਸੀਗੇ। ਸੋ ਇਦਾਂ ਦੀਆਂ ਚੀਜ਼ਾਂ ਅ, ਆਪਾਂ ਦੇਖੀਆਂ ਆ। ਆਪਾਂ ਇਹ ਇਹ ਵੀ ਦੇਖਿਆ ਆ ਵੀ ਵਰਕ ਸਾਈਟ ਦੇ ਉੱਤੇ ਪਹਿਲਾਂ ਵੀ ਛਾਪੇਮਾਰੀਆਂ ਹੁੰਦੀਆਂ ਰਹੀਆਂ। ਅ, ਇਸ ਪ੍ਰਸ਼ਾਸਨ ਦੇ ਵਿੱਚ ਅ, ਜਿਹੜਾ ਇੱਕ ਫਾਰਮ ਹੁੰਦਾ, I think I ten ਜਾਂ ਕਿਹੜਾ, ਮੈਨੂੰ ਹੁਣ ਐਗਜ਼ੈਕਟਲੀ ਯਾਦ ਨਹੀਂ, ਜਿਹਦੇ ਵਿੱਚ ਤੁਹਾਨੂੰ ਆਪਣੇ EMPLOYEE ਦੀ ਸਾਰੀ ਇਨਫੋਰਮੇਸ਼ਨ ਦੇਣੀ ਪੈਂਦੀ, ਉਹਦੀ ਕੋਈ ਚਰਚਾ ਨਹੀਂ ਸੀ ਸੁਣੀ। ਪਰ ਚਾਰ ਸਾਲ ਪਿੱਛੇ ਚਲੇ ਜਾਓ ਤਾਂ ਉਹ ਜਿਹੜੀ ਚਰਚਾ ਆਪਾਂ ਬਹੁਤ ਜ਼ਿਆਦਾ ਸੁਣੀ ਸੀਗੀ ਵੀ ਉਦੋਂ ਉਹਨਾਂ ਨੇ ਕਿੱਦਾਂ ਅ, ਜਿਹੜਾ ਦੇਖਿਆ ਵੀ ਕਿਹੜੇ EMPLOYEE ਤੁਸੀਂ ਰੱਖੇ ਆ, ਉਹਨਾਂ ਦਾ ਲੀਗਲ ਸਟੇਟਸ ਕੀ ਹੈਗਾ ਆ।
ਜੀ
ਸੋ ਇਹ ਸਾਰੀਆਂ ਚੀਜ਼ਾਂ, ਬਾਕੀ ਘਬਰਾਉਣ ਦੇ ਨਾਲ ਕੁਝ ਨਹੀਂ ਹੋਣਾ। ਅ, ਜਿੰਨਾ ਜਿਹੜੇ ਆਲਰੇਡੀ ਇਨ ਪ੍ਰੋਸੈਸ ਹੈਗੇ ਆ, ਉਹ ਆਪਣੇ ਪੇਪਰ ਵਰਕ ਦੇ ਉੱਤੇ ਤੁਸੀਂ ਭਾਈ ਧਿਆਨ ਰੱਖੋ, ਪੇਪਰ ਵਰਕ ਪੂਰਾ ਟਿੱਚ ਕਰਕੇ ਰੱਖੋ ਤਾਂ ਜੋ ਕੋਈ ਗੁੰਜਾਇਸ਼ ਜਿਹੜੀ ਆ ਉਹ ਨਾ ਉਸ ਦੇ ਵਿੱਚ ਰਹਿ ਜਾਵੇ, ਤਾਂ ਜੋ ਜਿਹੜਾ EMPLOYER ਆ ਤੇ ਚਾਹੇ ਜਿਹੜਾ ਕੋਈ EMPLOYEE ਆ, ਉਹਨਾਂ ਨੂੰ ਬਾਅਦ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਜੀ ਹਰਜੋਤ ਸਿੰਘ ਜੀ।
ਅੱਜ C N N, Washington Post, ਇਹਨਾਂ ਸਾਰਿਆਂ ਨੇ ਕਾਫੀ ਜ਼ਿਆਦਾ ਜਿਹੜੀਆਂ ਸਟੋਰੀਜ਼ ਆ ਰਨ ਕੀਤੀਆਂ ਹੈਗੀਆਂ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ, ਕਿਉਂਕਿ ਤੁਸੀਂ ਸਾਡੇ ਸਾਰੇ ਸ਼ੋਅ ਸੁਣੇ ਹੀ ਆ ਪਿਛਲੇ ਸਮੇਂ ਦੇ ਦੌਰਾਨ, ਜਦੋਂ ਤੋਂ ਹੀ ਪ੍ਰਾਇਮਰੀ ਸ਼ੁਰੂ ਹੋਈਆਂ ਸੀ, ਆਪਾਂ ਦੱਸਦੇ ਰਹੇ ਵੀ ਅਮਰੀਕਾ ਦੇ ਵਿੱਚ ਨੰਬਰ ਵਨ ਮੁੱਦਾ ਜਿਹੜਾ ਆ ਇਮੀਗ੍ਰੇਸ਼ਨ, ਕ੍ਰਾਈਮ, ਇਨਫਲੇਸ਼ਨ, ਇਹ ਮੁੱਦੇ ਆ। ਇਹਨਾਂ ਕਰਕੇ ਹੀ ਜਿਹੜੇ ਆ ਡੈਮੋਕ੍ਰੇਟ ਹਾਰੇ ਹੈਗੇ ਆ। ਹੁਣ ਇਹ ਕਲੀਅਰ ਵੀ ਹੋ ਗਿਆ। ਇਸ ਹਿਸਾਬ ਦੇ ਨਾਲ ਕਿੰਨੀਆਂ ਕਾਉਂਟੀਜ਼, California ਦੀਆਂ ਅੱਠ ਕਾਉਂਟੀਜ਼ ਬਲੂ ਤੋਂ ਰੈੱਡ ਹੋ ਗਈਆਂ।
ਬਿਲਕੁਲ।
ਸੋ ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਕਿੰਨੇ ਲੋਕ ਅਪਸੈਟ ਸੀਗੇ। ਕਹਿੰਦੇ ਵੀ ਮਾਈਗ੍ਰੈਂਟਸ ਬਹੁਤ ਸਾਰੇ ਹਜੇ ਵੀ ਬਾਰਡਰ ਦੇ ਉੱਤੇ ਬੈਠੇ ਆ, ਪਰ ਉਹ ਫੀਲਿੰਗ ਡਾਊਨ ਕਰ ਰਹੇ ਹੈਗੇ ਆ ਟਰੰਪ ਹੋਣਾ ਦੇ ਜਿੱਤਣ ਤੋਂ, ਵੀ ਪਤਾ ਨਹੀਂ ਸਾਡਾ ਕੀ ਬਣਨਾ ਹੈਗਾ। ਟੈਲੀਗ੍ਰਾਫ ਨਿਊਜ਼ਪੇਪਰ ਨੇ ਰਿਪੋਰਟ ਕੀਤਾ ਵੀ ਸਾਢੇ ਅੱਠ ਸੌ ਦੇ ਕਰੀਬ ਮਾਈਗ੍ਰੈਂਟਸ ਸਪੈਂਡਾ ਡੇ ਵਿਡਾ ਸ਼ੈਲਟਰ ਨਾਰਦਰਨ ਮੈਕਸੀਕੋ ਸਿਟੀ ਦੇ ਉੱਤੇ ਹੈਗੇ ਆ, ਜਿਹੜੇ ਕਿ ਮੈਕੈਲਨ ਟੈਕਸਸ ਦਾ ਬਾਰਡਰ ਆ। ਉਹਨਾਂ ਨੇ ਸੀਬੀਪੀ ਵਨ ਐਪ ਜਿਹੜੀ ਆ ਉਹ ਯੂਜ਼ ਕੀਤੀ ਹੈਗੀ ਆ, ਯੂਜ਼ ਕਰਨ ਦੇ ਲਈ ਅਪਾਇੰਟਮੈਂਟ ਜਿਹੜੀਆਂ ਬਣਾਈ ਹੈਗੀ ਆ, ਪਰ ਉਹਨਾਂ ਨੂੰ ਲੱਗ ਪਤਾ ਨਹੀਂ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹ ਐਂਟਰ ਹੋਣਗੇ ਉਹਨਾਂ ਦੀ ਜਿਹੜੀ ਕੀ ਸਿਚੁਏਸ਼ਨ ਹੋਊਗੀ। One of the Trump's top election promise ਇਹ ਸੀ ਵੀ ਮੈਂ ਜਿਹੜਾ ਬਾਰਡਰ ਆ ਉਹ ਬੰਦ ਕਰਨਾ ਆ, ਤੇ ਇਹ ਪਹਿਲਾ, ਤੇ ਦੂਸਰਾ launch the largest deportation operation in the history of United States, we U S the history ਸਭ ਤੋਂ ਜ਼ਿਆਦਾ ਜਿਹੜੀ ਡਿਪੋਰਟੇਸ਼ਨ ਹੋਊਗੀ। ਥਾਮਸ ਹੋਮਨ ਨੂੰ ਉਹਨਾਂ ਨੇ ਆਲਰੇਡੀ ਇਲੈਕਟ ਕਰ ਲਿਆ, ਜਿਹੜਾ ਜਿਹਦਾ ਰੈਕੋਰਡ ਪੈਂਤੀ ਚਾਲੀ ਸਾਲਾਂ ਦਾ as a police officer, ICE the director ਤੇ ਹੁਣ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦਾ ਐਕਟਿੰਗ ਡਾਇਰੈਕਟਰ, ਉਹਨਾਂ ਨੂੰ ਜਿਹੜਾ ਉਹ ਚੁਣਿਆ ਹੈਗਾ ਆ।
ਇਲੀਗਲ ਬਾਰਡਰਿੰਗ ਕ੍ਰਾਸਿੰਗ ਇੱਕ ਟਾਈਮ ਦੇ ਉੱਤੇ ਜਦੋਂ ਬਾਈਡਨ ਐਡਮਿਨਿਸਟ੍ਰੇਸ਼ਨ ਸੀ, ਦੋ ਤਿੰਨ ਮਿਲੀਅਨ ਦੇ ਕਰੀਬ ਪਹੁੰਚ ਗਈ ਸੀ।
ਹੂੰ ਹੂੰ
ਹੋਮਲੈਂਡ ਸਿਕਿਉਰਿਟੀ ਦਾ ਵੈਬਸਾਈਟ ਇਹ ਦੱਸਦਾ ਹੈਗਾ ਆ। ਕਹਿੰਦੇ ਵੀ ਦਸ ਪੁਆਇੰਟ ਅੱਠ ਮਿਲੀਅਨ ਇਲੀਗਲ ਐਨਕਾਊਂਟਰਸ ਹੋਏ ਆ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ, ਤਿੰਨਾਂ ਸਾਲਾਂ ਦੇ ਵਿੱਚ। ਸੋ ਸਿਚੁਏਸ਼ਨ ਕਾਫੀ ਬੈਡ ਹੈਗੀ ਆ। ਈਵਨ ਨਿਊਯਾਰਕ ਸਟੇਟ ਵਰਗਿਆਂ ਨੇ ਹੁਣ ਜਿੱਥੇ ਉਹ ਕਾਰਡ ਵੀ ਦਿੰਦੇ ਸੀ ਜਿਹੜੇ ਲੋਕ ਅਨਡਾਕੂਮੈਂਟਡ ਹੁੰਦੇ ਸੀ ਸਪੋਰਟ ਕਰਨ ਦੇ ਲਈ, ਉਹਨਾਂ ਨੇ ਉੱਥੋਂ ਬੱਸਾਂ ਭਰ ਕੇ ਜਿਹੜੇ ਆ ਟੈਕਸਸ ਨੂੰ ਤੋਰਨੇ ਸ਼ੁਰੂ ਕਰ ਦਿੱਤੇ ਹੈਗੇ ਆ। ਕੱਲ ਦੀਆਂ ਜੇ ਤੁਸੀਂ ਖਬਰਾਂ ਦੇਖੋਗੇ ਤੇ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਲੋਕ ਜਿਹੜੇ ਆ ਉਹਨੇ ਇਕੱਠੇ ਕੀਤੇ ਹੋਏ ਹੈਗੇ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਕਹਿੰਦੇ ਪਈ ਆਲਰੇਡੀ ਪ੍ਰਿਪੇਅਰ ਹੋ ਰਿਹਾ, ਜਿਹੜੀਆਂ ਤਿੰਨ ਸਖਤ ਪੋਜੀਸ਼ਨਸ ਉਹਨਾਂ ਨੇ ਤਿੰਨ ਸਖਤ ਬੰਦਿਆਂ ਨੂੰ ਚੁਣਿਆ ਹੈਗਾ। ਸਟੀਫਨ ਮਿਲਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਸਪੀਚ ਰਾਈਟਰ ਸੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ, ਕੈਂਪੇਨ ਦਾ ਐਡਵਾਈਜ਼ਰ ਵੀ ਸੀ। ਉਹਨਾਂ ਨੇ ਜਿਹੜੀਆਂ ਖਾਸ ਕਰਕੇ ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਪਹਿਲੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਉਹਨਾਂ ਨੇ ਤਿਆਰ ਕੀਤੀਆਂ ਸੀ, ਜਿਹਦੇ ਵਿੱਚ ਮੁਸਲਮ ਮੈਜੋਰਿਟੀ ਕੰਟਰੀਜ਼ ਤੋਂ ਟਰੈਵਲ ਦਾ ਬੈਨ ਵੀ ਸੀ। ਤੁਹਾਨੂੰ ਪਤਾ ਹੋਣਾ ਵੀ ਈਵਨ ਈਰਾਨ ਵਰਗੇ ਮੁਲਕ ਤੋਂ ਲੋਕ ਘਰਾਂ ਨੂੰ ਗਏ ਹੋ ਸੀ, ਤੇ ਜਦੋਂ ਇਹਨਾਂ ਨੇ ਚਾਰਜ ਲਿਆ ਇੱਕਦਮ ਜਦੋਂ ਅਨਾਉਂਸ ਕੀਤਾ ਸੀ ਤੇ ਉਸ ਟਾਈਮ ਤੇ ਈਵਨ ਗ੍ਰੀਨ ਕਾਰਡ ਹੋਲਡਰ ਲੋਕ ਜਿਹੜੇ ਆ ਉਹ ਵੀ ਨਹੀਂ ਚੜ੍ਹਨ ਦਿੱਤੇ ਸੀ। ਸੋ ਬਹੁਤ ਸਾਰੇ ਲੋਕਾਂ ਦੇ ਜਿਹੜੇ ਬਿਜ਼ਨੈਸਸ ਆ, ਕਿਸੇ ਦਾ ਬਿਜ਼ਨਸ ਸੀ, ਕਿਸੇ ਦੀ ਫੈਮਿਲੀ, ਉਹ ਮੈਸ ਅਪ ਵੀ ਹੋਏ ਸੀਗੇ।
ਰਾਤੋਂ ਰਾਤ ਫਰਕ ਪੈ ਗਿਆ ਸੀ।
ਜੀ ਹਾਂ, ਰਾਤੋਂ ਰਾਤ। ਸੋ ਸੋ ਇਹ ਉਹ ਬੰਦਾ ਜਿਹੜਾ ਆ ਉਹ ਸਟੀਫਨ ਮਿਲਰ, ਉਹਨਾਂ ਨੂੰ ਜਿਹੜਾ second position chief of staff ਦੇ ਵਿੱਚ ਉਹਨਾਂ ਨੇ ਚੁਣਨ ਜਾ ਰਹੇ ਹੈਗੇ ਆ।
ਡਿਪਟੀ ਚੀਫ ਆਫ ਸਟਾਫ, ਹਾਂਜੀ।
ਸੋ ਇਮੀਗ੍ਰੇਸ਼ਨ ਨੂੰ ਲੈ ਕੇ ਜਿਸ ਹਿਸਾਬ ਨਾਲ ਆਪਾਂ ਬਾਰ-ਬਾਰ ਦੱਸਦੇ ਰਹੇ ਆ ਕਿ ਯੂਐਸ ਮੈਕਸੀਕੋ ਬਾਰਡਰ ਕਹਿੰਦੇ ਕਲੋਜ਼ ਹੋਣਾ ਚਾਹੀਦਾ, ਡਿਪੋਰਟੇਸ਼ਨ ਸਭ ਤੋਂ ਜ਼ਿਆਦਾ ਹੋਊਗੀ। ਕਹਿੰਦੇ ਪਈ ਆਈਜ਼ਨਹਾਵਰ ਜਿਹੜਾ ਪ੍ਰੈਜ਼ੀਡੈਂਟ ਹੋਏ ਆ, ਉਹਨਾਂ ਦੇ ਟਾਈਮ ਦੇ ਉੱਤੇ ਮਿਲਟਰੀ ਯੂਜ਼ ਕੀਤੀ ਗਈ ਸੀ ਰਾਉਂਡ ਅਪ ਤੇ ਰਿਮੂਵ ਮਾਈਗ੍ਰੈਂਟ ਵਰਕਰਸ, ਤੇ ਉਹਨਾਂ ਨੂੰ ਡੇਂਜਰਸ ਕੰਡੀਸ਼ਨਸ ਦੇ ਵਿੱਚ ਟਰਾਂਸਪੋਰਟ ਕੀਤਾ ਗਿਆ ਸੀ, ਜਿਹਦੇ ਵਿੱਚ ਕਈਆਂ ਦੀਆਂ ਮੌਤਾਂ ਵੀ ਹੋਈਆਂ ਸੀ। ਸੋ ਇਦਾਂ ਦੀ ਸਿਚੁਏਸ਼ਨ ਰਹੀ ਹੈਗੀ ਆ। ਹਾਲਾਂਕਿ ਬਹੁਤ ਹਾਰਡ ਹੈ ਇਸ ਟਾਈਮ ਦੇ ਉੱਤੇ, ਬਹੁਤ ਸਾਰੀਆਂ ਜਿਹੜੀਆਂ ਸਟੇਟਸ ਆ ਉਹ ਕੋਆਪਰੇਟ ਨਹੀਂ ਕਰਦੀਆਂ, ਪਰ ਉਹ ਕੋਆਪਰੇਟ ਉੱਥੋਂ ਤੱਕ ਹੀ ਜਿਹੜਾ ਉਹਨਾਂ ਦਾ ਹੈਗਾ ਆ, ਜਿਹੜੀਆਂ ਸਟੇਟਸ ਅਨਾਉਂਸ ਜਿਨ੍ਹਾਂ ਨੇ ਕੀਤਾ ਹੋਇਆ ਹੈਗਾ ਆਪਾਂ ਸੈਂਚੁਰੀ ਸਿਟੀਜ਼ ਆ ਜਾਂ ਸੈਂਚੁਰੀ ਸਟੇਟਸ ਆ, ਵੀ ਸਾਡੇ ਜਿਹੜੇ ਪੁਲਿਸ ਆਫੀਸਰਸ ਆ ਉਹ ਇਮੀਗ੍ਰੇਸ਼ਨ ਦੇ ਨਾਲ ਕੋਆਪਰੇਸ਼ਨ ਨਹੀਂ ਕਰਨਗੇ।
ਜੀ ਜੀ।
ਪਰ ਜੇ ਇਮੀਗ੍ਰੇਸ਼ਨ ਵਾਲੇ ਆ ਜਾਂਦੇ ਆ, ਉਹ ਆਪਣੇ ਲੈਵਲ ਦੇ ਉੱਤੇ ਸਟੇਟ ਰੋਕ ਨਹੀਂ ਸਕਦੀ, ਕਿਉਂਕਿ ਉਹ ਫੈਡਰਲ ਗਵਰਨਮੈਂਟ ਦੇ EMPLOYEE ਆ।
ਹੂੰ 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 ਹੂੰ
ਤੇ ਤੇ ਉਹ ਕਿਉਂਕਿ ਫੈਡਰਲ ਗਵਰਨਮੈਂਟ ਦੇ EMPLOYEE ਆ, ਸੋ ਉਹਨਾਂ ਦਾ ਜਿਹੜਾ ਰੋਲ ਆ ਉਹ ਸਟੇਟ ਤੋਂ ਉੱਪਰ ਹੈਗਾ ਆ। ਸੋ ਜਿਹੜੀ ਇਹਦੇ ਬਾਰੇ ਆਪਾਂ ਜ਼ਰੂਰ, ਕਿਉਂਕਿ ਮੁੱਦਾ ਬਹੁਤ ਇੰਪੋਰਟੈਂਟ ਹੈਗਾ, ਆਪਣੇ ਵੀ ਬਹੁਤ ਸਾਰੇ ਭੈਣ ਭਰਾ ਉਦਾਂ ਦੀ ਸਿਚੁਏਸ਼ਨ 'ਚ ਹੈਗੇ ਜੀ।
ਆਪਣੀ ਕਮਿਊਨਿਟੀ ਨੂੰ ਸਿੱਧਾ ਅਫੈਕਟ ਕਰਦਾ ਹੈ, ਬਿਲਕੁਲ। ਹੂੰ ਹੂੰ
ਆਪਾਂ ਬਾਰ-ਬਾਰ ਤੁਹਾਨੂੰ ਜਿਹੜਾ ਆ ਉਹ ਇਹਦੇ ਬਾਰੇ ਡਿਸਕਸ ਕਰਦੇ ਰਹਾਂਗੇ। ਵਾਸ਼ਿੰਗਟਨ ਪੋਸਟ ਨੇ ਕੱਲ ਹੋਮਨ ਉਹਨਾਂ ਦੀ ਇੰਟਰਵਿਊ ਕੀਤੀ ਹੈਗੀ ਆ, ਉਹਦੇ ਵਿੱਚ ਉਹਨਾਂ ਨੇ ਇਹ ਤਾਂ ਕਿਹਾ ਆ ਵੀ ਅਸੀਂ ਮਿਲੀਅਨਸ ਆਫ ਲੋਕ ਡਿਪੋਰਟ ਨਹੀਂ ਕਰਾਂਗੇ ਜਿੱਦਾਂ ਟਰੰਪ ਉਹਨਾਂ ਨੇ ਪ੍ਰੋਮਿਸ ਕੀਤਾ ਆ, ਪਰ ਉਹਨਾਂ ਨੇ ਕਿਹਾ ਵੀ ਸਾਡਾ ਪਹਿਲਾਂ ਸਾਨੂੰ ਬਜਟ ਦੇਖਣਾ ਪਊਗਾ, ਪ੍ਰਾਇਓਰਟਾਈਜ਼ ਕਰਨਾ ਪਊਗਾ ਕਿਹੜੇ ਲੋਕ ਜਿਹੜੇ ਥ੍ਰੈਟ ਟੂ ਪਬਲਿਕ ਸੇਫਟੀ ਆ। ਸੋ ਇਹਦੇ ਵਿੱਚ ਬਹੁਤ ਧਿਆਨ ਰੱਖਣ ਵਾਲੀ ਗੱਲ ਆ, ਜੇ ਕਿਸੇ ਕੋਲ ਡਰੰਕ ਡਰਾਈਵਿੰਗ ਦੀ ਟਿਕਟ ਵੀ ਹੋਈ ਉਹ ਵੀ ਹਨਾ, ਸੋ ਬਚਣਾ ਚਾਹੀਦਾ ਲੜਾਈ ਝਗੜੇ ਤੋਂ ਕਿਸੇ ਤਰ੍ਹਾਂ ਤੋਂ। ਜੇ ਕਿਸੇ ਦੇ ਕੋਲ ਕਹਿੰਦੇ ਭਈ ਇਦਾਂ ਦੀ ਕੋਈ ਵੀ ਸਿਚੁਏਸ਼ਨ ਹੋਈ, ਉਹ ਪ੍ਰਾਇਓਰਟੀ ਬੇਸ ਦੇ ਉੱਤੇ ਉਹਨਾਂ ਨੂੰ ਡਿਪੋਰਟ ਕਰਨਗੇ, ਜਾਂ ਕਿਸੇ ਦਾ ਜਿਹੜਾ ਕ੍ਰਿਮੀਨਲ ਰੈਕੋਰਡ ਹੋਇਆ।
ਆਪ ਆਪਾਂ ਹਰਜੋਤ ਸਿੰਘ ਜੀ, ਸੌਰੀ ਮੈਂ ਤੁਹਾਨੂੰ ਵਿੱਚ ਸੌਰੀ ਮੈਂ ਤੁਹਾਨੂੰ ਵਿੱਚ ਰੋਕ ਰਿਹਾ। ਜਿਹੜੇ ਜਦੋਂ ਇਹਨਾਂ ਨੇ ਵਿਨਿੰਗ ਸਪੀਚ ਦਿੱਤੀ ਸੀ ਨਾ ਟਰੰਪ ਹੁਣਾਂ ਨੇ, ਕੈਂਪੇਨ ਦੇ ਵਿੱਚ ਕਹਿੰਦੇ ਰਹੇ ਵੀ ਸਾਰੇ ਜਿਹੜੇ ਇਲੀਗਲ ਇਮੀਗ੍ਰੈਂਟਸ ਆ ਉਹਨਾਂ ਨੂੰ ਉਹਨਾਂ ਨੇ ਡਿਪੋਰਟ ਕਰਨਾ। ਵਿਨਿੰਗ ਸਪੀਚ ਦੇ ਵਿੱਚ ਕਿਹਾ ਸੀ ਵੀ ਜਿਹੜੇ ਕ੍ਰਿਮੀਨਲਸ ਆ ਉਹਨਾਂ ਨੂੰ ਜਿਹੜਾ ਉਹ ਡਿਪੋਰਟ ਕਰਨਾ, ਕਿਉਂਕਿ ਉਹ ਜਾਣਦੇ ਆ ਵੀ ਹਰ ਇੱਕ ਨੂੰ ਡਿਪੋਰਟ ਕਰਨਾ ਨਾਮੁਮਕਿਨ ਆ, ਨਾ ਉਹ ਹੋ ਸਕਦਾ ਤੇ ਨਾ ਹੀ ਉਹ ਚੀਜ਼ ਹੋਣੀ ਆ। ਅਥਾਰਟੀ ਦੀ ਵੀ ਜਿਹੜੀ ਉਹ ਗੱਲ ਹੁੰਦੀ ਹੈ, ਕਿੱਥੇ ਤੱਕ ਅਥਾਰਟੀ ਇੱਕ ਪ੍ਰੈਜ਼ੀਡੈਂਟ ਦੇ ਕੋਲ ਐਗਜ਼ੈਕਟਿਵ ਆਰਡਰ ਦੇ ਵਿੱਚ ਹੁੰਦੀ ਆ, ਉਹ ਇੱਕ ਵੱਖਰੀ ਗੱਲ ਹੈ। ਕਾਂਗਰਸ ਦੇ ਕੋਲ ਜਿਹੜੀ ਉਹ ਵੱਖਰੀ ਅਥਾਰਟੀ ਆ, ਇਮੀਗ੍ਰੇਸ਼ਨ ਦੇ ਲਾਜ਼ ਚੇਂਜ ਕਰਨ ਵਾਲੀ ਆ ਉਹ ਕਾਂਗਰਸ ਦੇ ਕੋਲ ਅਥਾਰਟੀ ਆ, ਉਹ ਜਿਹੜੀ ਪ੍ਰੈਜ਼ੀਡੈਂਟ ਦੇ ਕੋਲ ਇਦਾਂ ਨਹੀਂ ਹੁੰਦੀ। ਪਰ ਮੈਕਸਿਮਮ ਉਹਨਾਂ ਨੇ ਕੋਸ਼ਿਸ਼ ਕਰਨੀ ਆ ਵੀ ਇਹ ਚੀਜ਼ ਹੋਵੇ। ਇੱਕ ਹੋਰ ਚੀਜ਼ ਜਿਹੜੀ ਹਰਜੋਤ ਸਿੰਘ ਜੀ ਪਿਛਲੇ ਚਾਰ ਸਾਲਾਂ ਦੇ ਵਿੱਚ ਹੋ ਚੁੱਕੀ ਹੈ, ਜਿਹਦਾ ਕਿਸੇ ਨੂੰ ਵੀ ਕੋਈ ਇੱਦਾਂ ਸੋਚ ਨਹੀਂ ਰਿਹਾ। ਜਦੋਂ ਟਰੰਪ ਹੁਣੀ ਪਿਛਲੀ ਵਾਰੀ ਪ੍ਰਸ਼ਾਸਨ ਦੇ ਵਿੱਚ ਸੀਗੇ, ਉਹਨਾਂ ਨੇ ਕੋਰਟ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਅਪਾਇੰਟਮੈਂਟ ਕੀਤੀਆਂ ਆ ਜਿਹੜੇ ਕੰਜ਼ਰਵੇਟਿਵ ਲੀਨਿੰਗ ਜਿਹੜੇ ਜੱਜਸ ਨੇ। ਨੋ ਡਾਊਟ ਜਿਹੜੇ ਬਾਈਡਨ ਹੁਣਾਂ ਨੇ ਜਿਹੜੇ ਡੈਮੋਕ੍ਰੇਟ ਲੀਨਿੰਗ ਜਾਂ ਲੈਫਟ ਲੀਨਿੰਗ ਜੱਜਸ ਆ ਉਹ ਵੀ ਲਾਏ ਆ, ਪਰ ਆਬਵੀਅਸਲੀ ਉਹਦਾ ਜਿਹੜਾ ਅਸਰ ਆ ਲੌਂਗ ਟਰਮ ਦੇ ਲਈ ਕਈ ਕਈ ਸਾਲਾਂ ਤੱਕ, ਦਹਾਕਿਆਂ ਬੱਧੀ ਜਿਹੜਾ ਆ ਉਹ ਰਹਿੰਦਾ ਆ, ਜਿਹੜੀਆਂ ਅਪਾਇੰਟਮੈਂਟਸ ਉਹਨਾਂ ਨੇ ਕੀਤੀਆਂ ਆ। ਜਦੋਂ ਕੋਈ ਇਦਾਂ ਦੇ ਐਗਜ਼ੈਕਟਿਵ ਆਰਡਰ ਆਉਣਗੇ, ਕਿਹੜੀ ਅਦਾਲਤ ਦੇ ਵਿੱਚ ਜਾਣਾ ਆ, ਕਿੱਥੇ ਜਿਹੜਾ ਕੇਸ ਲੜਿਆ ਜਾਣਾ ਆ, ਕੀ ਉਹ ਕੰਜ਼ਰਵੇਟਿਵ ਹੋਊਗੀ, ਕੀ ਉਹ ਲਿਬਰਲ ਹੋਊਗੀ, ਉਸ ਦੇ ਵਿੱਚ ਜਿਹੜੀ ਉਹ ਦੇਖਣ ਵਾਲੀਆਂ ਗੱਲਾਂ ਹੋਣਗੀਆਂ। ਨੋ ਡਾਊਟ ਇਹਨਾਂ ਦੇ ਐਗਜ਼ੈਕਟਿਵ ਆਰਡਰਸ ਦੇ ਉੱਤੇ A C L U ਵਰਗੇ ਜਾਂ ਹੋਰ California ਵਰਗੀਆਂ ਸਟੇਟਸ, ਹੋਰ ਜਿਹੜੀਆਂ ਬਲੂ ਸਟੇਟਸ ਆ, ਨਿਊਯਾਰਕ ਵਰਗੀਆਂ ਸਟੇਟਸ ਆ, ਉਹ ਜ਼ਰੂਰ ਉਹਨਾਂ ਦੇ ਵਿੱਚ ਆਡਾ ਜਿਹੜੀਆਂ ਉਹ ਲੈਣਗੀਆਂ। ਪਿਛਲੇ ਜਿਹੜੇ ਆ ਪ੍ਰਸ਼ਾਸਨ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਹਨਾਂ ਸਟੇਟਸ ਨੇ ਕੰਮ ਜਿਹੜਾ ਉਹ ਕੀਤਾ ਸੀਗਾ। ਸੋ ਹੁਣ ਦੇਖੋ ਕਿੱਦਾਂ ਹੁੰਦਾ ਆ। ਦੋ ਜਨ ਦੋ ਦਸੰਬਰ ਨੂੰ ਸਪੈਸ਼ਲ ਤੌਰ ਦੇ ਉੱਤੇ California ਦੇ ਗਵਰਨਰ ਨੇ ਜਿਹੜਾ ਇੱਕ ਸਪੈਸ਼ਲ ਸੈਸ਼ਨ ਇਸੇ ਲਈ ਸੱਦਿਆ ਆ ਵੀ ਉਹ ਉਹ ਇਹੀ ਕਹਿ ਰਹੇ ਆ ਬਾਰ-ਬਾਰ ਵੀ ਅਸੀਂ ਟਰੰਪ ਪ੍ਰੂਫ ਕਰਨੀਆਂ ਆ ਆਪਣੀਆਂ ਜਿਹੜੀਆਂ ਉਹ ਪਾਲਿਸੀਜ਼, ਤਾਂ ਜੋ ਆ ਕੇ ਉਹਨਾਂ ਨੂੰ ਉਧੇੜ ਨਾ ਜਿਹੜੀਆਂ ਹੋ ਸਕਣ। ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਨਿਊਸਮ ਜਿਹੜਾ ਉਹ ਭੱਜਾ ਫਿਰਦਾ ਆ ਇਹੀ ਚੀਜ਼ਾਂ ਜਿਹੜੀਆਂ ਉਹ ਕਰਨ ਦੇ ਲਈ। ਸੋ let's see ਕੀ ਬਣਦਾ ਆ, ਪਰ ਅਗਲੇ ਚਾਰ ਸਾਲ ਖਾਸੇ ਜਿਹੜੇ ਸਿੰਗ ਆ ਉਹ ਫਸਦੇ ਰਹਿਣੇ ਹੈਗੇ ਆ। ਜੀ ਹਰਜੋਤ ਸਿੰਘ
ਜੀ। ਟਰੰਪ ਉਹਨਾਂ ਨੇ ਇਹ ਸਿਗਨਲ ਕੀਤਾ ਸੀ ਵੀ ਉਹ ਮਿਲਟਰੀ ਨੂੰ ਯੂਜ਼ ਕਰਨਗੇ ਆਈਸ ਦੀ ਹੈਲਪ ਕਰਨ ਦੇ ਲਈ, ਡਿਪੋਰਟ ਕਰਨ ਦੇ ਲਈ। ਪਰ ਹੋਮਨ ਉਹਨਾਂ ਨੇ ਜਿਹੜੀ ਕੱਲ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਮਿਲਟਰੀ ਆ ਉਹਨਾਂ ਦੀਆਂ ਸਰਵਿਸਿਜ਼ ਅਸੀਂ ਟਰਾਂਸਪੋਰਟੇਸ਼ਨ ਬਾਰੇ ਲਈ ਵਰਤਾਂਗੇ, ਪਰ ਅਰੈਸਟ ਕਰਨ ਦੇ ਲਈ ਨਹੀਂ। ਅਰੈਸਟ ਜੋ ਆ ਉਹ ਆਈਸ ਵਾਲੇ ਕਰਨਗੇ। ਕਹਿੰਦੇ ਵੀ ਅਸੀਂ ਸੌਫਟ ਸਾਈਡਡ ਫੈਸਿਲਿਟੀਜ਼ ਇਮੀਗ੍ਰੈਂਟਸ ਨੂੰ ਰੱਖਣ ਦੇ ਲਈ ਬਣਾਵਾਂਗੇ, ਜਿੱਦਾਂ ਦੀਆਂ Biden administration right now use ਕਰ ਰਿਹਾ ਹੈਗਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਮਨ ਹੁਣੀ ਸਟੈਪ ਡਾਊਨ ਕਰ ਗਿਆ ਸੀ, ਜਦੋਂ ਫੈਮਿਲੀ ਸੈਪਰੇਸ਼ਨ ਪਾਲਿਸੀ ਦਾ ਕਾਫੀ ਰੌਲਾ ਪਿਆ ਸੀ ਵੀ ਬੱਚਿਆਂ ਨੂੰ ਇੱਕ ਪਾਸੇ ਰੱਖਿਆ ਗਿਆ, ਪੇਰੈਂਟਸ ਨੂੰ ਇੱਕ ਪਾਸੇ। ਪਿਛਲੇ ਦਿਨਾਂ ਦੇ ਵਿੱਚ ਹੋਮਨ ਉਹਨਾਂ ਨੇ ਇਹ ਕਿਹਾ ਸੀ ਵੀ ਇਸ ਵਾਰੀ ਜੇ ਡਿਪੋਰਟੇਸ਼ਨ ਹੋਈ, ਸਣੇ ਬੱਚਿਆਂ ਦੇ ਜਿਹੜੀ ਆ ਡਿਪੋਰਟ ਲੋਕਾਂ ਨੂੰ ਕੀਤਾ ਜਾਊਗਾ। ਪਚਾਸੀ ਹਜ਼ਾਰ ਦੇ ਕਰੀਬ ਜਿਹੜੇ ਬੱਚੇ ਆ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਆਏ ਆ, ਜਿਨ੍ਹਾਂ ਦੇ ਕੋਈ ਪੇਰੈਂਟਸ ਨਹੀਂ ਨਾਲ, ਸੋ ਅੰਡਰ ਅਠਾਰਾਂ ਜਿਹੜੇ ਆ ਉਹ ਬਾਰਡਰ ਤੋਂ ਲੰਘਾਏ ਗਏ ਹੈਗੇ ਆ। ਦੋਨੋਂ ਹੀ ਜਿਹੜੇ ਹੋਮਨ ਤੇ ਮਿਲਰ ਆ, ਇਹ ਪ੍ਰੋਜੈਕਟ ਟੂ ਟਵੰਟੀ ਟਵੰਟੀ ਫਾਈਵ ਇੱਕ ਰਾਈਟ ਵਿੰਗ ਜਿਹੜੇ ਪਾਲਿਸੀ ਬਲੂਪ੍ਰਿੰਟ ਆ, ਉਹਦੇ ਵਿੱਚ ਇਨਵੋਲਵ ਰਹੇ ਆ। ਹਾਲਾਂਕਿ ਟਰੰਪ ਉਹਨਾਂ ਨੇ ਜਾਂ ਉਹਨਾਂ ਦੇ ਜਿਹੜੇ ਕੈਂਪੇਨ ਸਾਰਿਆਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਇਹ ਦੋ ਬੰਦਿਆਂ ਦੇ ਕੋਈ ਨਾ ਕੋਈ ਜਿਹੜਾ ਰਿਲੇਸ਼ਨ ਆ, ਜਿਹੜੀ ਨੌ ਸੌ ਪੇਜ ਦੀ ਉਹਨਾਂ ਨੇ ਪਾਲਿਸੀ ਬੁੱਕ ਬਣਾਈ ਆ, ਉਹਦੇ ਨਾਲ ਇਹਨਾਂ ਦਾ ਰਿਹਾ ਹੈ।
ਜੀ।